ਲੁਧਿਆਣਾ ਪੱਛਮੀ ਦੀ ਚੋਣ ਅਖਾੜਾ ਭਖ ਰਿਹਾ ਹੈ ਔਰ ਇਸ ਵਿਚਾਲੇ ਘਰ ਵਾਪਸੀ, ਦਲ ਬਦਲੀਆਂ ਦਾ ਦੌਰ ਜਾਰੀ ਹੈ। ਇੱਕ ਅਹਿਮ ਖਬਰ ਦਿਨ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਜੋ ਜੁੜੀ ਹੋਈ ਸੀ ਕਾਂਗਰਸ ਦੇ ਨਾਲ, ਔਰ ਇੱਕ ਆਗੂ, ਕਾਂਗਰਸ ਦਾ ਇੱਕ ਵੱਡਾ ਧਾਕੜ ਆਗੂ ਜਿਸ ਨੂੰ ਕਿਹਾ ਜਾਂਦਾ ਹੈ ਕੜਵਲ, ਉਹ ਘਰ ਵਾਪਸੀ ਕਰਦੇ ਨੇ, ਪਰ ਉਹਨਾਂ ਦੀ ਵਾਪਸੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਜਾਂ ਕਹੀਏ ਕਿ ਸਿਆਸੀ ਤੌਰ ਤੇ ਬਵਾਲ ਹੋ ਗਿਆ ਕਾਂਗਰਸ ਦੇ ਅੰਦਰ ਹੀ। ਸਿਮਰਜੀਤ ਸਿੰਘ ਬੈਂਸ ਨੇ ਕਮਲਜੀਤ ਕੜਵਲ ਦੀ ਘਰ ਵਾਪਸੀ ਦੇ ਉੱਤੇ ਸਵਾਲ ਚੁੱਕੇ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਪ੍ਰੋਟੋਕੋਲ ਨਿਯਮਾਂ ਦਾ ਧਿਆਨ ਨਹੀਂ ਰੱਖਿਆ ਗਿਆ, ਉਲੰਘਣਾ ਕੀਤੀ ਗਈ ਹੈ। ਸੂਬੇ ਦੇ ਪ੍ਰਧਾਨ ਨੂੰ ਜੁਆਇਨਿੰਗ ਦੀ ਕੋਈ ਜਾਣਕਾਰੀ ਨਹੀਂ ਹੈ। ਕਾਬਲੇ ਗੌਰ ਹੈ ਕਿ ਕੜਵਲ ਔਰ ਦੂਜੇ ਪਾਸੇ ਬੈਂਸ, ਇਹ ਧੁਰ ਵਿਰੋਧੀ ਰਹੇ ਨੇ ਇੱਕ ਦੂਜੇ ਦੇ, ਔਰ ਜਿਹੜੇ ਸਿਮਰਜੀਤ ਸਿੰਘ ਬੈਂਸ ਨੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਲੁਧਿਆਣਾ ਦੇ ਵਿੱਚ ਦੋ ਸੀਟਾਂ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਉਤਰਦੇ ਰਹੇ, ਔਰ ਉਹਨਾਂ ਦੇ ਸਾਹਮਣੇ ਜਿਹੜੇ ਹੁੰਦੇ ਸੀ ਉਹ ਹੁੰਦੇ ਸੀ ਕੜਵਲ ਕਾਂਗਰਸ ਦੇ ਵੱਲੋਂ। ਤਾਂ ਤੁਸੀਂ ਕਹਿ ਲਓ ਕਿ ਸਿਆਸੀ ਤੌਰ ਦੇ ਉੱਤੇ ਦੋਵਾਂ ਦੇ ਵਿਚਾਲੇ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਖਿੱਚਤਾਣ ਰਹੀ ਹੋਏਗੀ। ਔਰ ਕਾਬਲੇ ਗੌਰ ਹੈ ਕਿ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਣੀਆਂ ਸਨ ਤਾਂ ਉਸ ਸਮੇਂ ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਭਰਾ ਬਲਵਿੰਦਰ ਬੈਂਸ ਦੋਵੇਂ ਸ਼ਾਮਲ ਹੋ ਗਏ ਕਾਂਗਰਸ ਦੇ ਵਿੱਚ, ਤੇ ਫਿਰ ਕੜਵਲ ਨੇ ਨਾਰਾਜ਼ਗੀ ਜਤਾਉਂਦੇ ਹੋਏ ਪਾਰਟੀ ਛੱਡ ਦਿੱਤੀ। ਪਹਿਲਾਂ ਬੀਜੇਪੀ 'ਚ ਗਏ, ਛੇ ਮਹੀਨੇ ਲਗਾਏ, ਫਿਰ ਚਲੇ ਗਏ ਆਮ ਆਦਮੀ ਪਾਰਟੀ ਦੇ ਵਿੱਚ, ਤੇ ਹੁਣ ਵਾਪਸੀ ਕਾਂਗਰਸ ਦੇ ਵਿੱਚ ਉਹਨਾਂ ਨੇ ਕਰ ਲਈ ਹੈ। ਔਰ ਕਾਬਲੇ ਗੌਰ ਇਹ ਹੈ ਕਿ ਜਿਹੜੀ ਵਾਪਸੀ ਵਾਲੀਆਂ ਤਸਵੀਰਾਂ ਨੇ ਉਹ ਬਹੁਤ ਇੰਪੋਰਟੈਂਟ ਨੇ। ਵਾਪਸੀ ਕੌਣ ਕਰਵਾ ਰਿਹਾ ਹੈ? ਵਾਪਸੀ ਕਰਵਾਈ ਜਾ ਰਹੀ ਹੈ ਰਾਣਾ ਗੁਰਜੀਤ ਦੇ ਵੱਲੋਂ, ਵਾਪਸੀ ਕਰਵਾਈ ਜਾ ਰਹੀ ਹੈ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਰਾਜਕੁਮਾਰ ਵੇਰਕਾ ਉੱਥੇ ਨਜ਼ਰ ਆ ਰਹੇ ਨੇ, ਮਦਨ ਲਾਲ ਜਲਾਲਪੁਰ ਨਜ਼ਰ ਆ ਰਹੇ ਨੇ, ਅੱਛਾ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ। ਤਾਂ ਕੀ ਇਹ ਖੇਮੇਬੰਦੀ, ਧੜੇਬੰਦੀ ਨਜ਼ਰ ਆ ਰਹੀ ਹੈ? ਇਹ ਆਪਣੇ ਆਪ ਦੇ ਵਿੱਚ ਜ਼ਰੂਰ ਸਵਾਲ ਹੈ। ਪਰ ਤੁਸੀਂ ਕਹਿ ਸਕਦੇ ਹੋ ਕਿ ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਦਿੱਤੇ ਨੇ ਸਿਮਰਜੀਤ ਸਿੰਘ ਬੈਂਸ ਦੇ ਵੱਲੋਂ। ਹੁਣ ਦੇਖੋ, ਇਹ ਵੀ ਬਹੁਤ ਇੰਪੋਰਟੈਂਟ ਹੈ ਕਿ ਕਿਉਂ ਸਿਮਰਜੀਤ ਸਿੰਘ ਬੈਂਸ ਨੇ ਸਵਾਲ ਚੁੱਕੇ, ਕਿ ਸਿਮਰਜੀਤ ਬੈਂਸ ਉਸ ਸੀਟ ਤੋਂ ਹੀ ਟਿਕਟ ਦੇ ਦਾਅਵੇਦਾਰ ਨੇ ਜਿੱਥੇ ਕੜਵਲ ਦੀ ਵਾਪਸੀ ਹੋਈ ਹੈ, ਯਾਨੀ ਕਿ ਇੱਕੋ ਸੀਟ ਦੇ ਉੱਤੇ ਕਾਂਗਰਸ ਦੀ ਟਿਕਟ ਦੇ ਹੁਣ ਦੋ ਦਾਅਵੇਦਾਰ ਬਣ ਗਏ, ਇੱਕ ਬੈਂਸ ਤੇ ਦੂਜੇ ਕੜਵਲ। ਟਿਕਟ ਕਿਸ ਨੂੰ ਮਿਲਦੀ ਹੈ ਉਹ ਦੇਖਣਾ ਹੋਏਗਾ, ਪਰ ਬੈਂਸ ਕੀ ਕਹਿ ਰਹੇ ਨੇ ਉਹ ਤੁਹਾਨੂੰ ਸੁਣਾਉਂਦਾ।
ਨੂੰ ਹੈਰਾਨਗੀ ਇਸ ਗੱਲ ਦੀ, ਇੱਕ ਪ੍ਰੋਟੋਕੋਲ ਹੁੰਦਾ, ਕਿਸੇ ਨੇ ਝਾੜੂ 'ਚ ਸ਼ਾਮਲ ਹੋਣਾ ਤੇ ਉਹ ਭਗਵੰਤ ਮਾਨ, ਅਮਨ ਅਰੋੜਾ ਜਾਂ ਕੇਜਰੀਵਾਲ ਸਾਹਿਬ ਸ਼ਾਮਲ ਕਰਦੇ ਆ ਜਾਂ ਆਪਣੇ ਵੱਲੋਂ ਕੋਈ ਕਿਸੇ ਥੱਲੇ ਲੀਡਰ ਨੂੰ ਉਹ ਅਪਰੂਵਲ ਦਿੰਦੇ ਆ। ਤੇ ਜੇ ਕਿਸੇ ਨੇ ਬੀਜੇਪੀ 'ਚ ਸ਼ਾਮਲ ਹੋਣਾ ਤੇ ਫਿਰ ਉਹ ਜਾਖੜ ਸਾਹਿਬ ਜਾਂ ਕੇਂਦਰੀ ਹਾਈ ਕਮਾਂਡ, ਅਕਾਲੀ ਦਲ 'ਚ ਸ਼ਾਮਲ ਹੋਣਾ ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਤੋ ਇੱਥੇ ਮੈਨੂੰ ਇਹ ਨਹੀਂ ਪਤਾ ਲੱਗਿਆ, ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ raja warring ਦੀ ਚੋਣ ਮੌਕੇ ਛੱਡ ਕੇ ਚਲੇ ਗਏ, ਅੱਜ ਸ਼ਾਮਲ ਹੋਏ, ਤੇ ਉਹਨਾਂ ਨੂੰ ਸ਼ਾਮਲ ਕਰਾਉਣ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ?
ਸਾਡੇ ਨਾਲ ਇਸ ਸਮੇਂ ਸਿਮਰਜੀਤ ਸਿੰਘ ਬੈਂਸ ਜੁੜ ਰਹੇ ਨੇ, ਕਾਂਗਰਸ ਦੇ ਆਗੂ ਨੇ, ਜਿਨ੍ਹਾਂ ਨੂੰ ਤੁਸੀਂ ਸੁਣ ਰਹੇ ਰਹੇ ਸੀ, ਜਿਨ੍ਹਾਂ ਦਾ ਬਿਆਨ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਦੇ ਉੱਤੇ। ਇਹ ਵਿਰੋਧ ਪ੍ਰੋਟੋਕੋਲ ਕਰਕੇ ਕਿ ਵਿਰੋਧ ਸੇਮ ਸੀਟ ਦੇ ਉੱਤੇ ਦੋ ਵੱਡੇ ਚਿਹਰੇ ਹੋ ਗਏ ਹੋ ਇਸ ਕਰਕੇ?
ਸੋ ਦੋਸਤ, ਸਿਮਰਜੀਤ ਸਿੰਘ ਬੈਂਸ ਲੋਕਾਂ ਦਾ ਲੀਡਰ ਆ, ਕਿਸੇ ਪਾਰਟੀ ਦੀ ਪ੍ਰੋਡਕਸ਼ਨ ਨਹੀਂ।
ਹੂੰ
ਮੇਰਾ ਦਾਦਾ ਪੜਦਾਦਾ, ਮੇਰੇ ਪਿਤਾ ਜੀ ਕੋਈ ਮੰਤਰੀ ਮੁੱਖ ਮੰਤਰੀ ਨਹੀਂ ਸਨ।
ਜੀ।
ਸੋ ਮੈਨੂੰ ਕਿਸੇ ਦੇ ਆਉਣ ਨਾਲ ਕੋਈ ਆਪੱਤੀ ਨਹੀਂ ਹੈਗੀ। ਕੋਈ ਆਵੇ ਕੋਈ ਜਾਵੇ, ਮੇਰੇ ਨਾਲ ਕੋਈ ਸਰੋਕਾਰ ਨਹੀਂ। ਪਰ ਪ੍ਰੋਟੋਕੋਲ, ਵਿਧੀ ਵਿਧਾਨ ਕੀ ਇੰਚਾਰਜ ਬਘੇਲ ਸਾਹਿਬ, ਸਾਡਾ ਸੂਬੇ ਦਾ ਪ੍ਰਧਾਨ raja warring ਜਾਂ ਪਾਰਟੀ ਦੀ ਹਾਈ ਕਮਾਂਡ ਤੋਂ ਕੀ ਪਰਮਿਸ਼ਨ ਲਈ ਕਿਸੇ ਕੋਲੋਂ?
ਜੀ ਜੀ,
ਮੇਰਾ ਤਾਂ ਸਿਰਫ ਇੰਨਾ, ਮੈਂ ਪਾਰਟੀ ਦੇ ਵਿੱਚ ਆ, ਮਾਨਯੋਗ ਰਾਹੁਲ ਗਾਂਧੀ ਹੋਰਾਂ ਨੇ ਮੈਨੂੰ ਸ਼ਾਮਲ ਕੀਤਾ। ਸੋ ਇਹ ਮੇਰਾ, ਮੈਂ ਕਹੂੰਗਾ ਕਿ ਵਿਦਨ ਪਾਰਟੀ ਇਹ ਰੱਖਣਾ ਮੇਰਾ ਡਿਊਟੀ ਵੀ ਆ, ਤਾਂ ਜੋ ਡਿਸਪਲਿਨ, ਅਨੁਸ਼ਾਸਨ ਪਾਰਟੀ ਦੇ ਅੰਦਰ ਕਾਇਮ ਰਵੇ।
ਠੀਕ ਹੈ, ਹੂੰ ਪਰ ਬੈਂਸ ਸਾਹਿਬ, ਤੁਹਾਡੇ ਕੋਲ ਕੋਈ ਜਾਣਕਾਰੀ ਹੈ ਕਿ ਭੂਪੇਸ਼ ਬਘੇਲ, raja warring ਜਾਂ ਪਾਰਟੀ ਹਾਈ ਕਮਾਨ ਨੂੰ ਕੋਈ ਜਾਣਕਾਰੀ ਨਹੀਂ ਕਿ ਕਮਲਜੀਤ ਕੜਵਲ ਵਾਪਸੀ ਕਰ ਗਏ ਨੇ ਕਾਂਗਰਸ?
ਹਾਂ, ਇਹ ਪਿਛਲੇ ਇੱਕ ਦੋ ਦਿਨ ਤੋਂ ਰਿਊਮਰ ਸੀਗਾ, ਤਾਂ ਮੈਂ ਪਾਰਟੀ ਹਾਈ ਕਮਾਂਡ ਨਾਲ ਰਾਬਤਾ ਕੀਤਾ ਸੀਗਾ, ਪਰ ਨਾ ਮੇਰੇ ਅਨੁਸਾਰ ਨਾ ਬਘੇਲ ਸਾਹਿਬ, ਨਾ raja warring, ਨਾ ਹਾਈ ਕਮਾਂਡ।
ਜੀ। ਹੂੰ
ਸੋ ਦੋਸਤ, ਇਹ ਲੋਕ raja warring ਚੋਣ ਲੜੇ ਲੋਕ ਸਭਾ ਦੀ, ਕਿਹਦੇ ਇਸ਼ਾਰੇ ਤੇ ਪਾਰਟੀ ਉਹ ਛਾਲਾਂ ਮਾਰ-ਮਾਰ ਭੱਜੇ ਤੇ ਅੱਜ ਕਿਹਦੇ ਇਸ਼ਾਰੇ ਤੇ ਵਾਪਸ ਆਏ?
ਹੂੰ ਹੂੰ
ਪਾਰਟੀ ਨੂੰ ਮੰਥਨ ਕਰਨਾ ਪੈਣਾ, ਪਾਰਟੀ ਨੂੰ ਸਟਰੈਂਥਨ ਕਰਨ ਵਾਸਤੇ, ਮਜ਼ਬੂਤ ਕਰਨ ਵਾਸਤੇ।
ਹੂੰ
ਆਇਆ ਰਾਮ ਗਿਆ ਰਾਮ ਪਾਰਟੀ ਨਹੀਂ ਹੈਗੀ ਕਾਂਗਰਸ, ਮੌਕਾ ਪ੍ਰਸਤਾਂ ਦੀ ਪਾਰਟੀ ਨਹੀਂ ਕਾਂਗਰਸ।
ਜੀ। ਹੂੰ
ਕਾਂਗਰਸ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਸੰਭਾਲਣੀ ਹੈ। ਸੋ ਇਸ ਕਰਕੇ ਮੇਰੇ ਕਹਿਣ ਤੋਂ ਮਤਲਬ ਤੁਸੀਂ ਦਾਖੇ ਦਾ ਕੋਈ ਬੰਦਾ ਲਿਆ ਕੇ ਸ਼ਾਮਲ ਕਰ ਲਓ ਜਿਹਦਾ ਕੋਈ ਲੈਣ ਦੇਣ ਨਹੀਂ ਪੱਛਮੀ ਦੇ ਨਾਲ, ਤੁਸੀਂ ਕੜਵਲ ਸ਼ਾਮਲ ਕਰ ਲਓ ਜਿਹਦਾ ਪੱਛਮੀ ਦੇ ਨਾਲ ਕੋਈ ਲੈਣ ਦੇਣ ਨਹੀਂ।
ਹੂੰ ਹੂੰ ਹੂੰ
ਪਹਿਲਾਂ ਲੋਕ ਸਭਾ ਵੇਲੇ ਤੋਰਿਆ ਕਿਹਨੇ ਸੀ ਇਹਨਾਂ ਨੂੰ, ਕਿਹਦੀ ਉਂਗਲ ਸੀਗੀ ਇਹ? ਮੇਰੀ ਤਾਂ ਸਵਾਲ ਸਿਰਫ ਇੰਨਾ ਹੀ ਆ ਵੀ ਪਾਰਟੀ ਦੇ ਅੰਦਰ ਅਨੁਸ਼ਾਸਨ, ਪ੍ਰੋਟੋਕੋਲ, ਵਿਧੀ ਵਿਧਾਨ ਜ਼ਰੂਰ ਸਖਤੀ ਦੇ ਨਾਲ ਲਾਗੂ ਹੋਣਾ ਚਾਹੀਦਾ।
ਹੂੰ ਹੂੰ ਪਰ ਵਾਪਸੀ ਦੇ ਸਮੇਂ ਤਿੰਨ ਚਾਰ ਵੱਡੇ ਚਿਹਰੇ ਮੈਨੂੰ ਨਜ਼ਰ ਆ ਰਹੇ ਨੇ। ਇੱਕ ਹੈ ਮੌਜੂਦਾ ਐਮਪੀ ਤੇ ਸਾਬਕਾ ਮੁੱਖ ਮੰਤਰੀ ਔਰ ਤਿੰਨ ਮੰਤਰੀ, ਚਾਰ ਮੰਤਰੀ ਮੈਂ ਦੇਖ ਰਿਹਾ ਜਿਹੜੇ ਮੈਨੂੰ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਬੈਂਸ ਸਾਹਿਬ, ਮਤਲਬ ਉਹ ਚਾਰ ਮੰਤਰੀ ਵੀ ਗੱਲ ਸਮਝਦੇ ਹੋਣੇ ਆ ਕਿ ਪ੍ਰੋਟੋਕੋਲ ਕੀ ਹੈ, ਹਾਈ ਕਮਾਨ ਨੂੰ ਪਤਾ ਹੈ ਨਹੀਂ ਪਤਾ, ਚੰਨੀ ਜੀ ਨੂੰ ਤਾਂ ਬਖੂਬੀ ਪਤਾ ਹੋਏ।
ਸੋ ਤੁਸੀਂ ਮੇਰੇ ਨਾਲੋਂ ਵੱਧ ਮੇਰੇ ਨਾਲੋਂ ਵੱਧ ਜਾਣਕਾਰੀ ਦਾ ਸਰੋਤ ਤੁਹਾਡੇ ਕੋਲੇ ਆ।
ਹੂੰ
ਸਾਬਕਾ ਮੁੱਖ ਮੰਤਰੀ, ਮੈਂਬਰ ਪਾਰਲੀਮੈਂਟ, ਸਾਬਕਾ ਵਜ਼ੀਰ, ਉਹਨਾਂ ਦੇ ਆਪਣੇ ਅਧਿਕਾਰ ਖੇਤਰ ਹੈਗੇ ਆ।
ਜੀ।
ਉਹ ਆਪਣੇ ਅਧਿਕਾਰ ਖੇਤਰ ਦੇ ਅੰਦਰ ਰਹਿ ਕੇ ਪਾਰਟੀ ਦੀ ਬਿਹਤਰੀ ਮਜ਼ਬੂਤੀ ਲਈ ਕੰਮ ਕਰਨ, ਬੜੀ ਚੰਗੀ ਗੱਲ ਆ, ਪਰ ਉਹ ਆਪਣੇ ਅਧਿਕਾਰ ਖੇਤਰ ਤੋਂ ਉੱਪਰ ਜਾ ਕੇ ਉਲੰਘ ਕੇ ਅਧਿਕਾਰ ਖੇਤਰ ਨੂੰ ਕੋਈ ਗੱਲ ਕਰਨਗੇ ਤਾਂ ਮੇਰਾ ਖਿਆਲ ਆ ਫਿਰ ਪਾਰਟੀ ਹਾਈ ਕਮਾਂਡ ਇਹਦੇ ਉੱਤੇ ਸਖਤੀ ਵਾਲਾ ਨੋਟਿਸ ਜ਼ਰੂਰ ਲਊਗੀ।
ਹੂੰ ਹੂੰ ਜੀ ਹੂੰ ਨਹੀਂ, ਪਰ ਬੈਂਸ ਸਾਹਿਬ, ਇੱਕ ਹੋਰ ਬੜੀ ਇੰਟਰਸਟਿੰਗ ਗੱਲ ਹੈ ਜਿਹੜਾ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਮੈਂ ਕਿਸੇ ਮੁੱਖ ਮੰਤਰੀ ਦੇ ਜਾਂ ਮੰਤਰੀ ਦੇ ਪਰਿਵਾਰ ਤੋਂ ਨਹੀਂ ਆਉਂਦਾ, ਪਰ ਲੁਧਿਆਣੇ ਦੇ ਕਿਸੇ ਲੀਡਰ ਨੂੰ ਇਸ ਪ੍ਰੋਟੋਕਾਲ ਦੀ ਯਾਦ ਨਹੀਂ ਆਈ, ਪਰ ਬੈਂਸ ਸਾਹਿਬ ਤੁਹਾਨੂੰ ਆ ਗਈ।
ਜੀ
ਤਾਂ ਫਿਰ ਉਹ ਸਿੱਧਾ ਉੱਥੇ ਜਾ ਕੇ ਤਾਰ ਮਿਲਦੇ ਨੇ ਕਿ ਤੁਹਾਡਾ ਹੀ ਹਲਕਾ ਹੈ, ਤੁਹਾਡੇ ਹੀ ਖਿਲਾਫ ਹੁੰਦੇ ਨੇ, ਇਸ ਕਰਕੇ ਤੁਹਾਨੂੰ ਹੁਣ ਲੱਗ ਰਿਹਾ ਕਿ ਇਹ ਗਲਤ ਹੋ ਗਿਆ।
ਨਹੀਂ, ਮੈਂ ਇਸ ਕਰਕੇ ਬੈਂਸ ਨੂੰ ਬੈਂਸ ਨੂੰ ਇਸ ਕਰਕੇ ਆਈ ਕਿਉਂਕਿ ਬੈਂਸ ਬੈਂਸ ਨੂੰ ਇਸ ਕਰਕੇ ਯਾਦ ਆਈ ਕਿਉਂਕਿ ਬੈਂਸ ਪਿੱਠ 'ਚ ਛੁਰਾ ਮਾਰਨ ਵਾਲਿਆਂ 'ਚੋਂ ਨਹੀਂ ਹੈਗਾ।
ਹੂੰ
ਜਿਹੜੀ ਥਾਲੀ 'ਚ ਖਾਂਦਾ ਉਹ 'ਚ ਮੂਤਦਾ ਨਹੀਂਗਾ।
ਹੂੰ
ਬੈਂਸ ਡੋਗਰਾ ਤੇ ਗਦਾਰ ਨਹੀਂਗਾ। ਬੈਂਸ ਪਾਰਟੀ ਦੀ ਮਦਦ ਕਾਂਗਰਸ 'ਚ ਸ਼ਾਮਲ ਹੋ ਕੇ ਕੀਤੀ, ਕਰਦਾ ਰਹੂਗਾ।
ਜੀ।
ਮੈਂ ਇਸ ਕਰਕੇ ਗੱਲ ਕੀਤੀ ਹੈ ਕਿ ਪਾਰਟੀ ਮਜ਼ਬੂਤ ਰਹਿਣੀ ਚਾਹੀਦੀ ਆ, ਪਾਰਟੀ ਦੇ ਅੰਦਰ ਵਿਧੀ ਵਿਧਾਨ, ਅਨੁਸ਼ਾਸਨ, ਡਿਸਪਲਿਨ ਕਾਇਮ ਰਹਿਣਾ ਚਾਹੀਦਾ।
ਹੂੰ
ਹੋ ਸਕਦਾ ਮੇਰੇ ਤੋਂ ਬਾਅਦ ਹੋਰ ਪਾਰਟੀ ਦੇ ਲੋਕ ਵੀ ਇਸ ਪਾਸੇ ਧਿਆਨ ਦੇਣ।
ਹੂੰ
ਮੇਰੇ ਧਿਆਨ ਦੇ ਵਿੱਚ ਆਈ, ਜੇ ਮੈਂ ਗੱਲ ਕਰ ਦਿੱਤੀ, ਤੁਸੀਂ ਦੱਸ ਦਿਓ ਵੀ ਮੈਂ ਕੋਈ ਗਲਤ ਕੀਤੀ ਆ ਤਾਂ ਮੈਂ ਮਾਫੀ ਮੰਗ ਲੈਣਾ।
ਨਹੀਂ, ਗਲਤ ਤਾਂ ਨਹੀਂ, ਮੈਂ ਤਾਂ ਇਹੀ ਕਹਿ ਰਿਹਾ ਕਿ ਲੋਕ ਇਸ ਨਜ਼ਰ ਦੇ ਨਾਲ ਹੀ ਦੇਖ ਰਹੇ ਨੇ ਕਿ ਤੁਸੀਂ ਇਸ ਕਰਕੇ ਕੀਤੀ ਹੈ ਕਿਉਂਕਿ ਤੁਹਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੇ ਕੜਵਲ ਨੇ ਉਹ ਚੋਣ ਮੈਦਾਨ 'ਚ ਉਤਰਦੇ ਨੇ।
ਬੈਂਸ ਕੱਲਾ ਆਤਮ ਨਗਰ ਤੱਕ ਸੀਮਤ,
ਯਾਨੀ ਕਾਂਗਰਸ ਦੀ ਟਿਕਟ ਤਾਂ ਇੱਕ ਹੈ ਆਤਮ ਨਗਰ ਤੋਂ, ਹੁਣ ਦਾਅਵੇਦਾਰ ਦੋ ਹੋ ਗਏ, ਇੱਕ ਸਿਮਰਜੀਤ ਸਿੰਘ ਬੈਂਸ ਤੇ ਇੱਕ ਕਮਲਜੀਤ ਕੜਵਲ।
ਸੁਣੋ ਮੇਰੀ ਗੱਲ, ਮੇਰੀ ਮੇਰੀ ਸੁਣੋ ਗੱਲ, ਬੈਂਸ ਕੱਲਾ ਆਤਮ ਨਗਰ ਤੱਕ ਸੀਮਤ ਨਹੀਂ।
ਜੀ। ਹੂੰ
ਬੈਂਸ ਲੋਕ ਸਭਾ ਹਲਕਾ ਲੁਧਿਆਣਾ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਲੱਖ ਸੱਤ ਹਜ਼ਾਰ ਤੋਂ ਵੱਧ ਵੋਟਾਂ ਲਿਜਾਣ ਵਾਲਾ ਬੈਂਸ ਲੁਧਿਆਣੇ ਦੀ ਪੈਰੀਫੇਰੀ 'ਚ, ਬੈਂਸ ਪੰਜਾਬ ਦੇ ਅੰਦਰ।
ਹੂੰ ਹੂੰ
ਮੈਂ ਆਪਣੀ ਵਡਿਆਈ ਨਹੀਂ ਕਰ ਰਿਹਾ, ਸਤਿਗੁਰ ਨੇ ਮੈਨੂੰ ਡਿਊਟੀ ਦਿੱਤੀ ਤੇ ਮੈਂ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ, ਆਵਾਮ ਦੀ ਸੇਵਾ ਕੀਤੀ ਆ, ਆਤਮਨਗਰ ਕਰਕੇ ਨਹੀਂ। ਇਹਨੂੰ ਸਿਰਫ ਤੁਸੀਂ ਆਤਮਨਗਰ ਨਾਲ ਜੋੜ ਕੇ ਦੇਖੋ ਤੇ ਫਿਰ ਮੈਂ ਕਹੂੰਗਾ ਵੀ ਇਹ ਨਿਆਂ ਨਹੀਂ, ਇਹ ਅਨਿਆਂ ਹੈਗਾ।
ਹੂੰ ਠੀਕ ਹੈ। ਤੇ ਫਿਰ ਲੋਕ ਇਹ ਵੀ ਇਸ ਸਮੇਂ ਸਮਝ ਰਹੇ ਹੋਣਗੇ ਕਿ ਇਹ ਧੜੇ ਬਣੇ ਹੋਏ ਨੇ ਕਾਂਗਰਸ 'ਚ, ਕਿ ਇਸ ਸਮੇਂ ਸਿਮਰਜੀਤ ਬੈਂਸ ਰਾਜੇ ਵੜਿੰਗ ਵਾਲੇ ਧੜੇ ਵਾਲੇ ਪਾਸੇ ਤੋਂ ਬੋਲ ਰਿਹਾ ਹੈ, ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਇੱਕ ਵੱਖਰਾ ਧੜਾ ਬਣਾ ਰਹੇ ਨੇ ਜਾਂ ਬਣ ਗਿਆ, ਜਿਸ ਦੇ ਵਿੱਚ ਕੜਵਲ ਵੀ ਆ ਕੇ ਖੜ ਗਏ।
ਮੈਂ ਮੇਰਾ ਧੜਾ ਮੇਰਾ ਧੜਾ ਕਾਂਗਰਸ ਆ।
ਹੂੰ
ਮੈਂ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਆਪਣਾ ਇਹ ਸਟੇਟਮੈਂਟ ਦਿੱਤਾ।
ਜੀ।
ਮੈਂ ਪਾਰਟੀ ਦੇ ਪਲੇਟਫਾਰਮ ਤੇ ਵੀ ਇਹ ਗੱਲ ਲਾਜ਼ਮੀ ਰੱਖੂੰਗਾ, ਜੇ ਮੈਂ ਮੀਡੀਆ 'ਚ ਰੱਖੀ ਹੈ ਤਾਂ ਮੈਂ ਪਾਰਟੀ ਹਾਈ ਕਮਾਂਡ ਤੱਕ ਵੀ ਪਹੁੰਚਦੀ ਕਰੂੰਗਾ।
ਹੂੰ
ਮੇਰਾ ਧੜਾ ਸਿਰਫ ਤੇ ਸਿਰਫ ਕਾਂਗਰਸ ਹੈ ਤੇ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰਨਾ ਬੈਂਸ ਦੀ ਪਹਿਲੀ ਡਿਊਟੀ ਹੈ।
ਹੂੰ ਚਲੋ, ਮੇਰਾ ਇੱਕ ਆਖਰੀ ਸਵਾਲ, ਤੁਸੀਂ ਆਲਰੇਡੀ ਜ਼ਿਕਰ ਕਰ ਦਿੱਤਾ ਕਿ ਮੈਂ ਹਾਈ ਕਮਾਂਡ ਦੇ ਕੋਲ ਜਾਵਾਂਗਾ, ਤੁਹਾਨੂੰ ਇਤਰਾਜ਼ ਕੜਵਲ ਤੋਂ ਹੈ ਜਾਂ ਫਿਰ ਕਿਸੇ ਆਗੂ ਦੀ ਘਰ ਵਾਪਸੀ ਦੇ ਤਰੀਕੇ ਤੋਂ?
ਮੈਨੂੰ ਤਰੀਕੇ ਤੋਂ, ਮੈਂ ਪਹਿਲਾਂ ਸ਼ੁਰੂ ਦੇ ਵਿੱਚ ਕਿਹਾ ਕੋਈ ਆਵੇ ਕੋਈ ਜਾਵੇ ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਤੌਰ ਤਰੀਕੇ ਤੇ ਜਿਹੜਾ ਪ੍ਰੋਟੋਕੋਲ ਨੂੰ ਦਰਕਨਾਰ ਕਰਕੇ ਮੈਂ ਮੰਨ ਲੈਂਦਾ ਕਿ ਤੁਸੀਂ ਪੱਛਮੀ ਵਾਲਾ ਕੋਈ ਦੋਸਤ ਸ਼ਾਮਲ ਕੀਤਾ, ਤੁਸੀਂ ਪੱਛਮੀ ਵਾਲਾ ਤਾਂ ਕੀਤਾ ਹੀ ਕੋਈ ਨਹੀਂ।
ਹੂੰ ਹੂੰ
ਮੈਂ ਮੰਨ ਲੈਂਦਾ ਕਿ ਤੁਸੀਂ ਪੱਛਮੀ ਤੋਂ ਕੋਈ ਦਿੱਗਜ ਜੀਤੇ, ਠੀਕ ਹੈ ਵੀ ਪਾਰਟੀ ਦੀ ਜ਼ਰੂਰਤ ਸੀਗੀ, ਪਰ ਉਹ ਦਿਨ ਯਾਦ ਰੱਖੋ ਜਦੋਂ raja warring ਐਮਪੀ ਦੀ ਚੋਣ ਲੜਦਾ ਤੇ ਕਿਹੜੇ ਲੋਕ ਸੀਗੇ।
ਹੂੰ
ਮੈਂ ਪਾਰਟੀ ਨੂੰ ਇਹ ਵੀ ਸਨਿਮਰ ਬੇਨਤੀ ਕਰਨੀ ਹੈ, ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਪਾਰਟੀ ਤੋਂ ਬਾਹਰ ਦੂਸਰੇ ਕੈਂਡੀਡੇਟਾਂ ਦੀ ਮਦਦ ਵਾਸਤੇ, ਤੇ ਬੜੇ ਦਿੱਗਜ ਲੋਕ ਜਿਹੜੇ ਸਮਝਦੇ ਸੀ ਕਾਂਗਰਸ ਸਾਡੇ ਹੀ ਪੈਰਾਂ ਤੇ ਟਿਕੀ ਹੈ, ਉਹ ਦਿਨ ਵੇਲੇ ਰਾਜੇ ਵੜਿੰਗ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ, ਰਾਤ ਨੂੰ ਬੀਜੇਪੀ ਲਈ ਵੋਟਾਂ ਪੱਕੀਆਂ ਕਰਦੇ ਸੀਗੇ।
ਹੂੰ ਹੂੰ
ਕੋਈ ਭੁੱਲਿਆ ਨਹੀਂ, ਸਾਰੇ ਯਾਦ ਹੈਗੇ ਆ, ਸਭ ਨੂੰ ਯਾਦ ਹੈ।
ਹੂੰ ਨਹੀਂ, ਪਰ ਦੇਖੋ ਗੱਲ ਗੱਲ ਬੈਂਸ ਸਾਹਿਬ ਇਹ ਵੀ ਹੈਗੀ ਹੈ ਨਾ ਕਿ ਜ਼ਰੂਰੀ ਨਹੀਂ ਕਿ ਪੱਛਮੀ ਦੇ ਵਿੱਚ ਰਹਿੰਦਾ ਬੰਦਾ ਹੀ ਪੱਛਮੀ ਦੇ ਵਿੱਚ ਪ੍ਰਭਾਵ ਰੱਖਦਾ ਹੋਵੇ। ਉਹ ਤਾਂ ਹੋ ਸਕਦਾ ਕਿ ਆਤਮਨਗਰ ਤੁਸੀਂ ਆਪਣਾ ਕਹਿ ਰਹੇ ਹੋ ਕਿ ਮੇਰਾ ਪ੍ਰਭਾਵ ਹੈ, ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਲੱਗ ਰਿਹਾ ਹੋਵੇ ਕਿ ਕੜਵਲ ਦਾ ਮੇਰੇ ਵਾਲੇ ਇਲਾਕੇ ਦੇ ਵਿੱਚ ਪੱਛਮੀ ਦੇ ਵਿੱਚ ਪ੍ਰਭਾਵ ਹੈ, ਹੋ ਸਕਦਾ ਹਜ਼ਾਰ ਵੋਟ ਮੈਨੂੰ।
ਨਹੀਂ, ਮੈਂ ਮੈਂ ਕਦੋਂ ਮੈਂ ਇਸ ਗੱਲ ਤੋਂ ਇਨਕਾਰ ਨਹੀਂ, ਮੈਂ ਕਹਿੰਦਾ ਕਿ ਇੱਕ ਵਿਧੀ ਵਿਧਾਨ ਤਾਂ ਹੋਣਾ ਚਾਹੀਦਾ ਨਾ, ਪ੍ਰੋਟੋਕੋਲ ਤਾਂ ਚਾਹੀਦਾ ਲਾਜ਼ਮੀ।
ਹੂੰ ਬੈਂਸ ਸਾਹਿਬ, ਮੇਰੀ ਗੁਜ਼ਾਰਿਸ਼ ਹੈ ਤੁਸੀਂ ਮੇਰੇ ਨਾਲ ਰਹੋ ਇੱਕ ਵਾਰੀ ਫੋਨ ਲਾਈਨ ਦੇ ਉੱਤੇ ਚੰਨੀ ਜੀ ਦੀ ਨਾ ਜੀ।
ਔਰ ਇਹਦੀ ਇਸ ਗੱਲ ਦੀ ਤਹਿਕੀਕਾਤ ਵੀ ਸੁਣੋ, ਮੇਰੀ ਗੱਲ ਮੇਰੀ ਸੁਣਿਓ ਗੱਲ, ਇਸ ਗੱਲ ਦੀ ਤਹਿਕੀਕਾਤ ਵੀ ਹੋਣੀ ਚਾਹੀਦੀ ਹੈ ਵੀ ਇਹ ਲੋਕ ਐਮਪੀ ਵੇਲੇ ਛੱਡ ਕੇ ਗਏ ਤਾਂ ਉਦੋਂ ਕਿਹਦਾ ਇਸ਼ਾਰਾ ਸੀਗਾ?
ਹੂੰ ਠੀਕ ਹੈ, ਨਹੀਂ ਉਹ ਤੁਹਾਡਾ ਪੁਆਇੰਟ ਬਹੁਤ ਕਲੀਅਰ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ। ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਬੀਜੇਪੀ ਚਲੇ ਗਏ, ਫਿਰ ਝਾੜੂ ਵਾਲਿਆਂ ਪਾਸੇ ਚਲੇ ਗਏ, ਹੁਣ ਵਾਪਸੀ ਹੋ ਗਈ। ਬੈਂਸ ਸਾਹਿਬ ਮੇਰੇ ਨਾਲ ਰਹੋ, ਮੈਂ ਤੁਹਾਨੂੰ ਇੱਕ ਬਿਆਨ ਸੁਣਵਾਉਣਾ ਹੈ। ਚਰਨਜੀਤ ਸਿੰਘ ਚੰਨੀ ਦੀ ਸਟੇਟਮੈਂਟ ਹੈ, ਸਾਬਕਾ ਸੀਐਮ ਨੇ, ਜਿਨ੍ਹਾਂ ਨੇ ਵਾਪਸੀ ਅਫੀਸ਼ੀਅਲ ਤੌਰ ਦੇ ਉੱਤੇ ਕੜਵਲ ਦੀ ਕਰਵਾਈ ਹੈ। ਇੱਕ ਵਾਰੀ ਉਹ ਬਿਆਨ ਸੁਣ ਲਵਾਂ, ਇੱਕ ਛੋਟਾ ਜਿਹਾ ਤੁਹਾਡਾ ਉਸ ਦੇ ਉੱਪਰ ਰਿਐਕਸ਼ਨ ਮੈਨੂੰ ਜ਼ਰੂਰ ਚਾਹੀਦਾ ਹੋਏਗਾ।
ਜੀ
ਇੱਕ ਬਿਆਨ ਮੈਂ ਆਪਣੀ ਟੀਮ ਨੂੰ ਕਵਾਂਗਾ ਕਿ ਚੰਨੀ ਜੀ ਦੀ ਸਟੇਟਮੈਂਟ ਸੁਣਾ ਦਿਓ ਤੇ ਆਵਾਜ਼ ਬੈਂਸ ਸਾਹਿਬ ਤੱਕ ਵੀ ਪਹੁੰਚ ਜਾਵੇ, ਇਹ ਵੀ ਯਕੀਨੀ ਕਰ ਲੈਣਾ।
ਜੀ
ਚੰਨੀ ਜੀ ਕੀ ਕਹਿ ਰਹੇ ਨੇ?
ਕੋਈ ਕਾਂਗਰਸ ਚ ਅਣਬਣ ਨਹੀਂ ਹੈ। ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ। ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ। ਮੈਨੂੰ ਨੀ ਯਾਰ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ, ਐ ਤਾਂ ਕੋਈ ਵੀ ਉੱਠ ਕੇ ਕੁਝ ਕਹਿ ਦੇਗਾ। ਕੌਣ ਕਹਿੰਦਾ ਜੀ? ਨਹੀਂ, ਇਹ ਗ- ਗੱਲਾਂ ਜਿਹੜੀਆਂ ਵੀ ਹੁੰਦੀਆਂ, ਇਹ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ। ਕੋਈ ਕਾਂਗਰਸ ਚ ਅਣਬਣ ਨਹੀਂ ਹੈ। ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ। ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ। ਮੈਨੂੰ ਨੀ ਯਾਰ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ, ਐ ਤਾਂ ਕੋਈ ਵੀ ਉੱਠ ਕੇ ਕੁਝ ਕਹਿ ਦੇਗਾ। ਕੌਣ ਕਹਿੰਦਾ ਜੀ? ਨਹੀਂ, ਇਹ ਗ- ਗੱਲਾਂ ਜਿਹੜੀਆਂ ਵੀ ਹੁੰਦੀਆਂ, ਇਹ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ।
ਬੈਂਸ ਸਾਹਿਬ ਤੁਸੀਂ ਸੁਣਿਆ ਹੋਏਗਾ, ਹੋਪਫੁਲੀ ਮੇਰੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚ ਰਹੀ ਹੋਣੀ ਹੈ।
ਸਹੀ, ਬਿਲਕੁਲ ਜੀ, ਮੈਂ ਸੁਣਿਆ ਸਾਡੇ ਸਤਿਕਾਰਯੋਗ ਮੇਰੇ ਬੜੇ ਪਰਮ ਮਿੱਤਰ ਆ, ਨਿੱਘੇ ਮਿੱਤਰ ਚਰਨਜੀਤ ਚੰਨੀ ਜੀ ਹੋਰਾਂ ਦੀ ਸਟੇਟਮੈਂਟ ਮੈਂ ਤਾਈਦ ਕਰਦਾ। ਅਸੀਂ ਕਾਂਗਰਸ ਜਿਤਾਉਣੀ ਆ। ਮੈਂ ਪਹਿਲਾਂ ਕਿਹਾ ਕਿ ਬੈਂਸ ਪਿੱਠ 'ਚ ਛੁਰਾ ਮਾਰਨ ਵਾਲਾ ਨਹੀਂਗਾ, ਜਿਹੜੀ ਥਾਲੀ 'ਚ ਖਾਂਦਾ ਉਹ 'ਚ ਮੂਤਦਾ ਨਹੀਂਗਾ, ਦੂਜੇ ਲੀਡਰਾਂ ਵਰਗਾ ਨਹੀਂ ਹੈਗਾ ਬੈਂਸ ਵੀ ਦਿਨ ਵੇਲੇ ਕਾਂਗਰਸ ਦਾ ਝੰਡਾ ਚੱਕੂ ਤੇ ਰਾਤ ਨੂੰ ਕਿਸੇ ਦੂਜੀ ਪਾਰਟੀ ਲਈ ਵੋਟਾਂ ਪੱਕੀਆਂ ਕਰੂਗਾ।
ਹੂੰ
ਕਾਂਗਰਸ ਜਿਤਾਉਣੀ ਆ, ਕਾਂਗਰਸ ਦਾ ਉਮੀਦਵਾਰ ਜਿਤਾਉਣਾ। ਮੇਰਾ ਕੰਸਰਨ ਸਿਰਫ ਤੇ ਸਿਰਫ ਹੈਗਾ ਜਿਹੜਾ ਪ੍ਰੋਟੋਕੋਲ ਹੈ।
ਹੂੰ
ਸੋ ਜੇ ਮੈਂ ਉਹ ਚੰਨੀ ਜੀ ਨੇ ਵੀ ਮੰਨ ਲਏ ਵੀ ਇਹ ਪਾਰਟੀ ਦੇ ਅੰਦਰ ਰਹਿ ਕੇ ਗੱਲ ਕਰਨੀ ਸੀ, ਅਲਟੀਮੇਟਲੀ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਗੱਲ ਹੈਗੀ ਆ ਨਾ ਜੇ ਉਹਨਾਂ ਨੂੰ ਵੀ ਮੇਰਾ ਇਹ ਤਰਕ ਚੰਗਾ ਲੱਗਿਆ,
ਹੂੰ ਨਹੀਂ, ਉਹ ਕਹਿੰਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਫਿਰ ਮਤਲਬ ਇੱਕ ਤਰੀਕੇ ਨਾਲ ਉਹਨਾਂ ਕੋਲ ਵੀ ਅਧਿਕਾਰ ਤਾਂ ਹੈਗਾ ਨਾ।
ਵਰਕਿੰਗ ਪ੍ਰੈਜ਼ੀਡੈਂਟ ਦਾ ਅਧਿਕਾਰ ਖੇਤਰ ਹੁੰਦਾ ਆਪਣਾ,
ਜੀ। ਹੂੰ
ਬਟ ਜਿਹੜੀ ਪਰਮਿਸ਼ਨ ਹੈਗੀ ਆ, ਮੈਂ ਫੇਰ ਕਹੂੰਗਾ, ਚੰਨੀ ਜੀ ਕਹਿੰਦੇ ਵੀ ਪਾਰਟੀ ਪਲੇਟਫਾਰਮ ਅੰਦਰ ਰਹਿ ਕੇ ਗੱਲ ਕਰਨੀ ਚਾਹੀਦੀ ਸੀ, ਹੋ ਸਕਦਾ ਉਹਨਾਂ ਦੇ ਤਰਕ ਨਾਲ ਮੈਂ ਵੀ ਸਹਿਮਤ ਹੋਵਾਂ, ਪਰ ਗੱਲ ਉਹਨਾਂ ਨੇ ਵੀ ਮੰਨ ਲਈ ਨਾ ਕਿ ਇਹ ਗੱਲ ਹੋ ਗਈ ਗਲਤ, ਪ੍ਰੋਟੋਕੋਲ ਨੂੰ ਦਰਕਨਾਰ ਕੀਤਾ
ਹੂੰ ਜੀ। ਚਲੋ, ਮੇਰਾ ਇੱਕ ਹੋਰ ਇੱਕ ਸਵਾਲ ਹੈ। ਇੱਕ ਜੁਆਇਨਿੰਗ ਹੋਈ ਸੀ ਈਸ਼ਵਰ ਜੋਤ ਜੀ ਦੀ,
ਜੀ।
ਤੁਸੀਂ ਕਰਵਾਈ ਸੀ ਉਹ?
ਈਸ਼ਵਰ ਜੋਤ, ਅਹ ਸ਼ਾਇਦ ਤੁਸੀਂ ਉੱਕ ਗਏ ਨਾਮ ਤੋਂ, ਮੇਰਾ ਖਿਆਲ ਨਹੀਂ,
ਹੂੰ ਚਲੋ ਠੀਕ ਹੈ।
ਏਦਾਂ ਦਾ ਤਾਂ ਮੇਰੇ ਨਹੀਂ ਕੋਈ ਨੋਟਿਸ।
ਚਲੋ ਮੈਂ ਮੈਂ ਤੁਹਾਡੇ ਨਾਲ ਚਰਚਾ, ਕਿਉਂਕਿ ਤੁਸੀਂ ਚੰਨੀ ਜੀ ਨੇ ਵੀ ਸੁਣ ਲਿਆ, ਤੁਸੀਂ ਕਿਹੜੇ ਪਲੇਟਫਾਰਮ ਤੇ ਇਸ ਦਾ ਵਿਰੋਧ ਦਰਜ ਕਰਵਾਉਣ ਜਾ ਰਹੇ ਹੋ? ਮੀਡੀਆ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਕਿ ਸਿੱਧਾ ਤੁਹਾਨੂੰ ਕੋਈ ਰਾਜਾ ਵੜਿੰਗ ਜੀ ਤੱਕ ਤੁਸੀਂ ਫੋਨ ਕਰ ਦਿੱਤਾ ਹੈ?
ਨਹੀਂ, ਮੈਂ ਦੇਖੋ, ਮੈਂ ਪ੍ਰਧਾਨ ਰਾਜਾ ਵੜਿੰਗ ਜੀ ਤੱਕ, ਇੰਚਾਰਜ ਬਘੇਲ ਸਾਹਿਬ ਤੱਕ ਇਹ ਗੱਲ ਜ਼ਰੂਰ ਪਹੁੰਚਦੀ ਕਰਨੀ, ਤਾਂ ਕਿ ਇਹ ਚਾਹੇ ਦਾ ਨਹੀਂ, ਇਹ ਪਏ ਦਾ ਡਰ ਆ।
ਹੂੰ ਹੂੰ
ਅੱਜ ਇੱਕ ਹੋਇਆ ਨਾ, ਇਸ ਮਤਲਬ ਤਾਂ ਇਹ ਹੋ ਗਿਆ ਨਾ ਇੰਚਾਰਜ ਨੂੰ ਪੁੱਛੋ ਨਾ ਪ੍ਰਧਾਨ ਨੂੰ ਪੁੱਛੋ ਤੇ ਆਪਣੀ ਮਨ ਆਈ ਕਰੋ। ਮੈਂ ਇਹ ਪਾਰਟੀ ਦੀ ਹਾਈ ਕਮਾਂਡ ਤੱਕ ਆਪਣਾ ਰੋਸਾ, ਆਪਣੀ ਇਹ ਗੱਲ ਪ੍ਰੋਟੋਕੋਲ ਤੇ ਅਨੁਸ਼ਾਸਨ ਵਾਲੀ ਜ਼ਰੂਰ ਦਰਜ ਕਰਾਉਂਗਾ।
ਤੇ ਤੁਹਾਡੀ ਗੱਲ ਹੋਈ ਹੈ ਰਾਜਾ ਵੜਿੰਗ ਜੀ ਨਾਲ ਇਸ ਜੁਆਇਨਿੰਗ ਤੋਂ ਬਾਅਦ?
ਮੈਂ ਬਿਜ਼ੀ ਸੀਗਾ, ਮੈਂ ਹੁਣੇ ਅੱਜ ਸੰਡੇ ਕਰਕੇ ਖੁਸ਼ੀ ਗਮੀ ਪ੍ਰੋਗਰਾਮਾਂ ਤੋਂ ਹੁਣੇ ਫ੍ਰੀ ਹੋਇਆ, ਉਹ ਵੀ ਬਿਜ਼ੀ ਹੋਣਗੇ ਤਾਂ ਮੈਂ ਰਾਤ ਨੂੰ ਜ਼ਰੂਰ ਉਹਨਾਂ ਨਾਲ ਗੱਲ ਕਰੂੰਗਾ।
ਹੂੰ ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸਿਮਰਜੀਤ ਬੈਂਸ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਕੜਵਲ ਦੀ ਵਾਪਸੀ ਦੇ ਨਾਲ ਕੋਈ ਇਤਰਾਜ਼ ਨਹੀਂ ਹੈ, ਪਰ ਹਾਂ ਤਰੀਕੇ ਦੇ ਉੱਤੇ ਇਤਰਾਜ਼ ਜ਼ਰੂਰ ਹੈ। ਪਰ ਇੰਟਰਸਟਿੰਗ ਇਹ ਵੀ ਹੈ ਕਿ ਸਿਮਰਜੀਤ ਬੈਂਸ ਹੀ ਹੁਣ ਤੱਕ ਇੱਕ ਆਗੂ ਆਏ ਨੇ ਜਿਨ੍ਹਾਂ ਨੇ ਕੜਵਲ ਦੀ ਵਾਪਸੀ ਦਾ ਵਿਰੋਧ ਕੀਤਾ ਜਾਂ ਪ੍ਰੋਟੋਕਾਲ ਦਾ ਹਵਾਲਾ ਦਿੱਤਾ ਹੈ। ਹੁਣ ਤੱਕ ਕਾਂਗਰਸ ਦੇ ਅੰਦਰੋਂ ਇਸ ਤਰੀਕੇ ਦੀ ਆਵਾਜ਼ ਫਿਲਹਾਲ ਤਾਂ ਅਸੀਂ ਨਹੀਂ ਸੁਣੀ। ਮੈਂ ਇਸ ਕਰਕੇ ਵੀ ਬੈਂਸ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਕਿਉਂਕਿ ਇਸ ਚੀਜ਼ ਨੂੰ ਇਹ ਸਮਝੀਏ ਕਿ ਸੇਮ ਸੀਟਾਂ ਤੋਂ ਚੋਣ ਲੜਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜੇਕਰ ਮੈਂ ਜ਼ਿਕਰ ਕਰਾਂ ਆਤਮਨਗਰ ਦੀ ਸੀਟ ਤੋਂ, ਆਤਮਨਗਰ ਦੀ ਸੀਟ ਤੋਂ ਕੁਲਵੰਤ ਸਿੰਘ ਸਿੱਧੂ ਜਿੱਤੇ ਆਮ ਆਦਮੀ ਪਾਰਟੀ ਦੇ, ਪਰ ਉੱਥੇ ਲੜਿਆ ਕੌਣ? ਉੱਥੇ ਕਾਂਗਰਸ ਦੇ ਵੱਲੋਂ ਕਮਲਜੀਤ ਸਿੰਘ ਕੜਵਲ ਲੜੇ, ਦੂਜੇ ਨੰਬਰ ਦੇ ਉੱਤੇ ਰਹੇ। ਤੀਜੇ ਨੰਬਰ ਦੇ ਉੱਤੇ ਰਹੇ ਸਿਮਰਜੀਤ ਸਿੰਘ ਬੈਂਸ, ਔਰ ਬੈਂਸ ਆਤਮਨਗਰ ਤੋਂ ਪਹਿਲਾਂ ਵਿਧਾਇਕ ਵੀ ਚੁਣੇ ਗਏ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਉਹਨਾਂ ਨੇ ਕਮਲਜੀਤ ਸਿੰਘ ਕੜਵਲ ਨੂੰ ਹੀ ਮਾਤ ਦਿੱਤੀ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਔਰ ਉਸ ਤੋਂ ਪਹਿਲਾਂ ਵੀ ਜੇਕਰ ਮੈਂ ਦੋ ਹਜ਼ਾਰ ਬਾਰਾਂ ਦਾ ਜ਼ਿਕਰ ਕਰਾਂ ਤਾਂ ਉਸ ਸਮੇਂ ਵੀ ਐਲਆਈਪੀ ਲੋਕ ਇਨਸਾਫ ਪਾਰਟੀ ਸਿਮਰਜੀਤ ਬੈਂਸ ਨੇ ਬਣਾਈ ਔਰ ਦੋ ਹਜ਼ਾਰ ਬਾਰਾਂ ਔਰ ਦੋ ਹਜ਼ਾਰ ਸਤਾਰਾਂ ਚ ਜਿੱਤੇ। ਔਰ ਮੈਂ ਹੋਰ ਇੱਕ ਇੰਟਰਸਟਿੰਗ ਗੱਲ ਦੱਸਦਾ ਤੁਹਾਨੂੰ, ਬਹੁਤ ਸਾਰੇ ਦਰਸ਼ਕ ਯਾਦ ਹੋਏਗਾ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਹੋਏ ਤਾਂ ਉਸ ਸਮੇਂ ਸਿਮਰਜੀਤ ਬੈਂਸ ਦੀ ਪਾਰਟੀ ਲੋਕ ਇਨਸਾਫ ਪਾਰਟੀ ਨੇ ਆਮ ਆਦਮੀ ਪਾਰਟੀ ਨਾਲ ਗਠਜੋੜ ਕੀਤਾ ਸੀ। ਉਹਨਾਂ ਨੂੰ ਮੇਰੇ ਖਿਆਲ ਪੰਜ ਸੀਟਾਂ ਮਿਲੀਆਂ ਤੇ ਉਸ ਦੇ ਵਿੱਚੋਂ ਦੋ ਜਿੱਤਣ ਦੇ ਵਿੱਚ ਕਾਮਯਾਬ ਰਹੇ।
ਪਰ ਦੂਜੇ ਪਾਸੇ ਕਿਉਂਕਿ ਉਹਨਾਂ ਦੇ ਭਰਾ ਜਿਹੜੇ ਹੈਗੇ ਨੇ ਲੁਧਿਆਣਾ ਸਾਊਥ ਤੋਂ ਚੋਣ ਮੈਦਾਨ 'ਚ ਉਤਰਦੇ ਨੇ ਬਲਵਿੰਦਰ ਸਿੰਘ ਬੈਂਸ, ਤਾਂ ਇੱਕ ਉਹ ਇਕੁਏਸ਼ਨ ਸੀ। ਫਿਰ ਉਸ ਤੋਂ ਬਾਅਦ ਬੈਂਸ ਦੇ ਉੱਤੇ ਕੁਝ ਐਲੀਗੇਸ਼ਨਸ ਲੱਗਦੇ ਨੇ, ਉਹਨਾਂ ਦੇ ਉੱਤੇ ਐਕਸ਼ਨ ਹੋ ਜਾਂਦਾ ਹੈ। ਫਿਰ ਬਿਲਕੁਲ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਸਿਮਰਜੀਤ ਬੈਂਸ ਆਪਣੀ ਪਾਰਟੀ ਨੂੰ ਮਰਜ ਕਰ ਦਿੰਦੇ ਨੇ ਕਾਂਗਰਸ ਦੇ ਵਿੱਚ, ਔਰ ਫਿਰ ਕੜਵਲ ਦੇ ਲਈ ਇੱਕ ਸਥਿਤੀ ਦੁਚਿੱਤੀ ਵਾਲੀ ਬਣ ਗਈ ਸੀ ਉਸ ਸਮੇਂ। ਤਾਂ ਕੜਵਲ ਨੇ ਉਸ ਸਮੇਂ ਪਾਰਟੀ ਨੂੰ ਛੱਡਿਆ, ਕਾਂਗਰਸ ਨੂੰ ਛੱਡਿਆ। ਉਸ ਤੋਂ ਬਾਅਦ ਉਹ ਬੀਜੇਪੀ ਚਲੇ ਗਏ। ਬੀਜੇਪੀ 'ਚ ਛੇ ਮਹੀਨੇ ਲਗਾਏ ਕੜਵਲ ਨੇ, ਫਿਰ ਆਮ ਆਦਮੀ ਪਾਰਟੀ 'ਚ ਚਲੇ ਗਏ। ਨਾ ਫੁੱਲ ਵਾਲਿਆਂ ਨਾਲ ਗੱਲ ਬਣੀ, ਨਾ ਝਾੜੂ ਵਾਲਿਆਂ ਨਾਲ ਗੱਲ ਬਣੀ, ਵਾਪਸ ਹੱਥ ਵਾਲਿਆਂ ਦੇ ਕੋਲ ਆ ਗਏ ਨੇ, ਵਾਪਸੀ ਹੋ ਗਈ ਹੈ। ਪਰ ਸਵਾਲ ਇਹ ਹੈ ਕਿ raja warring ਨੂੰ ਨਹੀਂ ਪਤਾ ਕਿ ਕਮਲਜੀਤ ਕੜਵਲ ਦੀ ਵਾਪਸੀ ਹੋ ਰਹੀ ਹੈ? ਕਿ ਭੂਪੇਸ਼ ਬਘੇਲ ਜਿਹੜੇ ਪੰਜਾਬ ਕਾਂਗਰਸ ਦੇ ਇੰਚਾਰਜ ਨੇ ਉਹਨਾਂ ਨੂੰ ਨਹੀਂ ਪਤਾ? ਕਿ Pratap Singh Bajwa leader of opposition ਨੇ, ਉਹਨਾਂ ਨੂੰ ਨਹੀਂ ਪਤਾ ਕਿ ਕੜਵਲ ਦੀ ਵਾਪਸੀ ਹੋ ਰਹੀ ਹੈ ਜਾਂ ਹੋ ਗਈ ਹੈ? ਕਿ ਕਾਂਗਰਸ ਹਾਈ ਕਮਾਨ ਨੂੰ ਕਿਸੇ ਵੀ ਪੁਆਇੰਟ ਦੇ ਉੱਤੇ ਨਹੀਂ ਨੋਟਿਸ ਦੇ ਵਿੱਚ ਲਿਆ ਗਿਆ? ਕਿ ਕੀ ਵਾਕਈ ਲੁਧਿਆਣਾ ਦੇ ਵਿੱਚ ਇਸ ਸਮੇਂ ਕਾਂਗਰਸ ਦੋ ਧੜੇ ਨਜ਼ਰ ਆਉਂਦੇ ਨੇ? ਬੇਸ਼ੱਕ ਨੋਮੀਨੇਸ਼ਨ ਵਾਲੇ ਦਿਨ ਭਾਰਤ ਭੂਸ਼ਣ ਆਸ਼ੂ ਨੇ raja warring ਦੀ ਬਾਂਹ ਫੜ ਕੇ ਹੱਥ ਖੜਾ ਕਰ ਦਿੱਤਾ ਸੀ ਕਿ ਲੋ ਜੀ ਅੱਜ ਤੋਂ ਅਸੀਂ ਇਕੱਠੇ ਹਾਂ, ਪਰ ਜੇਕਰ ਵਾਪਸੀ ਕਰਵਾਉਣੀ ਸੀ ਤਾਂ ਵੜਿੰਗ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਵੀ ਕਰਵਾਈ ਜਾ ਸਕਦੀ ਸੀ। ਪਰ ਪੁਆਇੰਟ ਇਹ ਵੀ ਹੈ ਕਿ ਵਾਕਈ raja warring ਦੀ ਨੌਲੇਜ ਦੇ ਵਿੱਚ ਨਹੀਂ ਸੀ ਇਸ ਵਾਪਸੀ ਨੂੰ ਲੈ ਕੇ। ਸਿਮਰਜੀਤ ਬੈਂਸ ਇਹੀ ਇਸ਼ਾਰਾ ਕਰ ਰਹੇ ਨੇ, ਕਹਿੰਦੇ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਰਿਊਮਰਸ ਮੈਂ ਸੁਣੀਆਂ ਨੇ, ਅਫਵਾਹਾਂ, ਤੇ ਉਸ ਵਿਚਾਲੇ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਪਤਾ ਲੱਗਿਆ ਕਿ ਨਹੀਂ ਐਸੀ ਕੋਈ ਗੱਲ ਨਹੀਂ ਹੈ, ਸਾਡੀ ਕੋਈ ਨੌਲੇਜ ਨਹੀਂ ਹੈ, ਪਰ ਹੁਣ ਇੱਕਦਮ ਵਾਪਸੀ ਹੋ ਗਈ। ਹੁਣ ਬੈਂਸ ਜੋ ਮਰਜ਼ੀ ਕਹਿਣ, ਪਰ ਇਹ ਇਸ਼ਾਰਾ ਉਸ ਪਾਸੇ ਜ਼ਰੂਰ ਹੈ ਕਿ ਸੇਮ ਹਲਕੇ ਦੇ ਵਿੱਚ, ਸੇਮ ਪਾਰਟੀ ਦੇ ਵਿੱਚ ਜਦੋਂ ਕੋਈ ਪੁਰਾਣਾ ਆਗੂ ਐਂਟਰੀ ਕਰਦਾ ਏ ਤਾਂ ਫਿਰ ਟਿਕਟ ਦੇ ਦਾਅਵੇਦਾਰਾਂ ਦੀ ਜਿਹੜੀ ਲਿਸਟ ਹੈ ਉਹ ਲੰਬੀ ਹੋ ਜਾਂਦੀ ਹੈ। ਹੁਣ ਉਸ ਦੇ ਵਿੱਚ ਬੈਂਸ ਵੀ ਨੇ, ਉਸ ਦੇ ਵਿੱਚ ਕੜਵਲ ਵੀ ਨੇ ਤੇ ਸ਼ਾਇਦ ਕੋਈ ਹੋਰ ਵੀ।